ਅੱਜ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਉਸ ਬੱਚੇ ਦੀ ਅਸੀਂ ਅੰਤਿਮ ਅਰਦਾਸ ਵਿੱਚ ਵੀ ਸ਼ਾਮਲ ਹੋਏ ਹਾਂ, ਔਰ ਨਾਲ ਦੀ ਨਾਲ ਅਸੀਂ ਪੰਜਾਬ ਦਾ ਆਪ ਦੀ ਜਿਹੜੀ ਸਾਡੀ ਕੌਮ ਹੈਗੀ, ਜਿਹੜੀ ਰੁਲ ਰਹੀ ਹੈਗੀ ਅਠਾਰਾਂ ਸੌ ਉਣੰਜਾ ਤੋਂ ਬਾਅਦ, ਅੱਜ ਅਸੀਂ ਉਹਦੇ ਲਈ ਵੀ ਅਸੀਂ ਕੋਈ ਆਪਦਾ ਹੱਲ ਕੱਢਣ ਦੇ ਵੱਲ ਚੱਲੇ ਹੋਏ ਹੈਗੇ। ਚਾਹੇ ਸਿਸਟਮ ਕੋਈ ਵੀ ਹੋਵੇ, ਪਰ ਸਾਨੂੰ ਅਸੀਂ ਜਿਹੜਾ ਸਭ ਤੋਂ ਪਹਿਲਾਂ ਅਸੀਂ ਇਹੀ ਗੱਲ ਕਰ ਰਹੇ ਹੈਗੇ ਕਿ ਕੋਈ ਨਾ ਕੋਈ ਪੰਜਾਬ ਦੇ ਵਿੱਚ ਐਕਟ ਪਾਸ ਕੀਤਾ ਜਾਵੇ। ਬਹੁਤ ਬੰਦੇ ਇਹ ਕਹਿ ਦਿੰਦੇ ਕਿ ਜੀ ਪੰਚਾਇਤਾਂ ਨੂੰ ਹੱਕ ਨਹੀਂ ਹੈਗੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਪੰਜਾਬ ਪੰਚਾਇਤੀ ਗ੍ਰਾਮ ਜਿਹੜਾ ਹੈਗਾ ਐਕਟ ਹੈਗਾ ਪੰਜਾਬ ਦਾ ਉੱਨੀ ਸੌ ਚੁਰਾਨਵੇਂ ਦਾ, ਉਹਦੇ ਵਿੱਚ ਜਿਹੜੀ ਪੰਚਾਇਤਾਂ ਹੁੰਦੀਆਂ ਉਹਨਾਂ ਕੋਲੇ ਫੌਜਦਾਰੀ ਤੱਕ ਦਾ ਕਾਨੂੰਨ ਹੁੰਦਾ, ਕ੍ਰਿਮੀਨਲ ਜੁਰਿਸਡਿਕਸ਼ਨ ਵੀ ਹੁੰਦੀ ਹੈਗੀ, ਪਰ ਸਾਨੂੰ ਕਿਸੇ ਨੂੰ ਦੱਸਿਆ ਨਹੀਂ ਜਾਂਦਾ। ਉਹਦੇ 'ਚ ਮੈਂ ਤੁਹਾਨੂੰ ਇੱਕ ਸੈਕਸ਼ਨ ਦੱਸਦਾ, ਇੱਕ ਸੌ ਪਚੱਤਰ ਹੁੰਦਾ ਸੀ ਆਈਪੀਸੀ, ਜਿਹੜਾ ਹੁਣ ਦੋ ਸੌ ਦਸ ਹੈ ਨਵੇਂ ਕਾਨੂੰਨ ਦਾ। ਤੁਸੀਂ ਕੋਈ ਵੀ ਜਿਹੜਾ ਸਰਪੰਚ ਹੈਗਾ, ਉਹ ਕਿਸੇ ਵੀ ਬੰਦੇ ਤੋਂ ਇਹ ਕਹਿਣ ਕੇ ਮਜਬੂਰ ਕਰ ਸਕਦੇ ਉਹਦਾ ਡਾਕੂਮੈਂਟ ਦਿਖਾ, ਨਹੀਂ ਤਾਂ ਤੁਸੀਂ ਉਹਨੂੰ ਇੱਕ ਸਜ਼ਾ ਦੇਣ ਦੇ ਲਈ ਉਹਨੂੰ ਫਾਈਨ ਕਰਨ ਦਾ ਤੱਕ ਤੁਹਾਡੇ ਕੋਲ ਪਾਵਰ ਹੈ। ਸ਼ਡਿਊਲ ਦੋ ਜ਼ਰੂਰ ਦੇਖ ਲਓ, ਜਿਹੜੇ ਸਰਪੰਚ ਸਰਪੰਚ ਹੈਗੇ, ਤੁਹਾਡੇ ਸਮਝ ਨਹੀਂ ਪੈਣਾ। ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਤੁਸੀਂ ਕਿਸੇ ਆਲੇ ਜਿਹੜੇ ਵਕੀਲ ਹੋਣਗੇ ਉਹਨਾਂ ਦੀ ਇਹਦੇ ਬਾਰੇ ਰਾਏ ਜ਼ਰੂਰ ਲੈ ਲਿਓ ਕਿ ਸਾਡੇ ਕੋਲ ਜਿਹੜੀਆਂ ਕ੍ਰਿਮੀਨਲ ਪਾਵਰਸ ਹੈਗੀਆਂ ਕਿਹੜੀਆਂ ਕਿਹੜੀਆਂ ਨੇ, ਕਿਉਂਕਿ ਜਦੋਂ ਤੁਹਾਨੂੰ ਤੁਹਾਡੀਆਂ ਆਪਦੀਆਂ ਪਾਵਰਸ, ਜਿਵੇਂ ਜੇ ਮੈਂ ਤੁਹਾਨੂੰ ਕਹਾਂ ਤਿੰਨ ਸੌ ਤੇਈ ਦਾ, ਤਿੰਨ ਸੌ ਤੇਈ ਦੀ ਵੀ ਪਾਵਰ ਪੰਚਾਇਤ ਕੋਲੇ ਹੁੰਦੀ ਹੈ, ਪਰ ਤੁਹਾਨੂੰ ਦੱਸੀ ਨਹੀਂ ਜਾਂਦੀ, ਕਿਉਂਕਿ ਜੇ ਤੁਹਾਡੇ ਹੱਥ 'ਚ ਪਾਵਰ ਲੱਗ ਗਈ ਤਾਂ ਨਾ ਪੁਲਿਸ ਦੇ ਪੱਲੇ ਕੁਛ ਰਹਿੰਦਾ ਤੇ ਨਾ ਕੋਈ ਸਿਵਲ ਪ੍ਰਸ਼ਾਸਨ ਦੇ ਪੱਲੇ ਰਹਿੰਦਾ ਹੈਗਾ। ਤੁਸੀਂ ਅੱਜ ਉਹਦੇ ਵਿੱਚ ਜਿਹੜਾ ਹੈਗਾ ਸੈਕਸ਼ਨ ਪੱਚੀ ਹੈਗਾ ਗ੍ਰਾਮ ਪੰਚਾਇਤ ਐਕਟ ਦਾ, ਉਹਦੇ 'ਚ ਤੁਹਾਡੇ ਕੋਲ ਪਾਵਰ ਹੁੰਦੀ ਹੈ ਕਿ ਤੁਸੀਂ ਇੱਕ ਸਟੈਂਡਿੰਗ ਕਮੇਟੀ ਬਣਾਓਗੇ ਇਲੈਕਸ਼ਨ ਕਰਕੇ ਕਿ ਜਿਹੜੇ ਆਪਦਾ ਵੈਲਫੇਅਰ ਹੋਊਗਾ, ਐਸਸੀ ਹੋਣਗੇ, ਬੀਸੀ ਹੋਣਗੇ, ਬੱਚੇ ਹੋਣਗੇ। ਉਸ ਤੋਂ ਬਾਅਦ ਜਿਹੜਾ ਫੰਕਸ਼ਨ ਹੋਣਗੇ ਤੁਹਾਡਾ ਸੈਕਸ਼ਨ ਤੀਹ ਦੇ ਵਿੱਚ ਹੋਵੇ, ਤੁਹਾਡੇ ਫੰਕਸ਼ਨ ਕੀ ਕੀ ਹੈ, ਤੁਸੀਂ ਉਹਦਾ ਸਟੇਟਸ ਮੇਨਟੇਨ ਕਰੋਗੇ, ਕਿੰਨਾ ਡਾਟਾ ਪਿੰਡ ਦੇ ਵਿੱਚ। ਪਰ ਅਸੀਂ ਇਹ ਦੇਖਿਆ ਕਿ ਪਿਛਲੇ ਸਮੇਂ ਤੋਂ ਪੰਜਾਬ ਦੀ ਜਿਹੜੀ ਇਹ ਰਾਜਨੀਤੀ ਹੈਗੀ, ਇਹ ਸਿਰਫ ਤੇ ਸਿਰਫ ਅਸੀਂ ਇੱਕ ਸੱਤਾ ਪ੍ਰਾਪਤੀ ਸਿਰਫ ਅਸੀਂ ਵਿਧਾਨ ਸਭਾ ਦੀ ਕਰੀ ਜਾਂਦੇ ਹਾਂ ਜੀ। ਨਾ ਤਾਂ ਅਸੀਂ ਜਿਹੜਾ ਐਗਜ਼ੈਕਟਿਵ ਵੱਲ ਦੇਖਿਆ ਕਿ ਸਾਡੇ ਆਈਏਐਸ ਆਈਪੀਐਸ ਕਿੰਨੇ ਆਏ ਆ, ਨਾ ਅਸੀਂ ਕਿਹੜਾ ਜੁਡੀਸ਼ਰੀ ਦਾ ਤੀਸਰਾ ਥੰਮ ਹੈ ਸੋਚਿਆ ਗਿਆ ਕਿ ਅਸੀਂ ਹਾਈ ਕੋਰਟ ਦੇ ਜੱਜ ਕਿੰਨੇ ਲੈ ਕੇ ਜਾਣੇ ਆ। ਹਾਈ ਕੋਰਟ ਜਾ ਕੇ ਦੇਖੋ, ਮੈਂ ਦਾਅਵਾ ਕਰਦਾ ਕਿ ਜਿਹੜਾ ਸਾਡਾ ਕਲੀਜੀਅਮ ਹੈ ਹਾਈ ਕੋਰਟ ਦਾ, ਮੈਂ ਹਾਈ ਕੋਰਟ 'ਚ ਵਕਾਲਤ ਕਰਦਾ, ਉਹ ਸਾਰੇ ਬ੍ਰਾਹਮਣ ਹੋਣਗੇ। ਮੈਨੂੰ ਪਤਾ ਜਦੋਂ ਇਹ ਸੁਣਨਗੇ ਮੈਨੂੰ ਬਹੁਤ ਕਹਿਣਗੇ ਕਿ ਯਾਰ ਤੂੰ ਤਾਂ ਪੜ੍ਹਿਆ ਲਿਖਿਆ, ਤੂੰ ਵੀ ਉਹਦੇ ਤੇ ਜਾ ਕੇ ਗੱਲਾਂ ਕਰਨ ਲੱਗ ਗਿਆ। ਪਰ ਜਿਹੜੀ ਕੌਮ ਦੀ ਤਰਾਸਦੀ ਉਹ ਤਰਾਸਦੀ ਹੈਗੀ। ਤੁਹਾਡਾ ਕੋਈ ਵੀ ਸਿੱਖ ਜੱਜ ਆਉਣ ਵਾਲੇ ਸਾਲਾਂ 'ਚ ਇਹ ਪੁੱਛ ਲਓ, ਆਰਟੀਆਈ ਦੀ ਪੁੱਛ ਕੇ ਵੀ ਜਿਹੜਾ ਕਲੀਜੀਅਮ ਉਹ ਹੁੰਦੀ ਹੈ ਕਿ ਜਦੋਂ ਜਦੋਂ ਕਿਸੇ ਨੇ ਹਾਈ ਕੋਰਟ ਦਾ ਜੱਜ ਲੱਗਣਾ ਹੈ ਨਾ, ਤਾਂ ਉਹ ਤਿੰਨ ਜੱਜਾਂ ਦੀ ਚੀਫ ਜਸਟਿਸ ਲੈ ਕੇ ਦੋ ਜੱਜਾਂ ਦੀ, ਜਿਹੜੇ ਜੱਜਾਂ ਦੇ ਵਾਸਤੇ ਨਾਮ ਸਿਲੈਕਟ ਕਰਦਾ ਵਕੀਲਾਂ ਤੋਂ, ਤੇ ਤੁਸੀਂ ਮੈਨੂੰ ਅਗਲੇ ਪੰਜਾਹ ਸਾਲਾਂ 'ਚ ਕਿਸੇ ਦਾ ਨਾਮ ਦਿਖਾ ਦਿਓ ਤੁਹਾਡਾ ਕੋਈ ਜੱਜ ਵੀ ਉੱਥੇ ਬੈਠਾ ਹੋਵੇ। ਇਹ ਹੈ ਤੁਹਾਡੀ ਤਰਾਸਦੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਵੀ ਸਾਡੇ ਤੇ ਕਿਉਂ, ਠੀਕ ਹੈ ਕਾਨੂੰਨ ਬਣ ਜੂਗਾ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਹੈਗੀ ਇਹ ਲੈਂਡ ਆਫ ਵਾਟਰ ਨਹੀਂ ਹੈਗਾ, ਇਹ ਲੈਂਡ ਆਫ ਬਲੱਡ ਵੀ ਹੈਗਾ। ਮਨੀਸ਼ ਤਿਵਾੜੀ ਚੌਦਾਂ ਜਾਂ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਰਟੀਕਲ ਲਿਖਿਆ ਹੈਗਾ, Honouring of the World War। Amandeep Singh Madra ਹੈਗਾ, ਆਰਡਰ ਆਫ ਬ੍ਰਿਟਿਸ਼ ਇੰਪਾਇਰ ਹੈਗਾ, ਯੂਨੀਵਰਸਿਟੀ ਆਫ ਗ੍ਰੀਨਵਿਚ ਦੇ ਨਾਲ ਦੋ ਹਜ਼ਾਰ ਇੱਕੀ ਦੇ ਵਿੱਚ ਲਾਹੌਰ ਦੇ ਆਰਕਾਈਵ ਦੇ ਵਿੱਚੋਂ ਉਹਨੇ ਤਿੰਨ ਲੱਖ ਵੀਹ ਹਜ਼ਾਰ ਦਾ ਡਾਟਾ ਕੱਢਿਆ, ਜਿਹੜੇ ਪੰਜਾਬ ਦਾ ਹਿੰਦੂ, ਮੁਸਲਮਾਨ ਤੇ ਸਿੱਖ ਫੌਜੀ ਸੀ। ਹਾਏ ਸੈਕੰਡ ਵਰਲਡ ਵਾਰ ਦਾ ਡਾਟਾ ਹੋਣਾ ਹੈਗਾ ਕਲੈਕਟ ਤੇ ਤੀਸਰੀ ਜੰਗ ਸ਼ੁਰੂ ਹੋ ਚੁੱਕੀ ਹੈ। ਕੱਲੀ ਰੋਟੀ ਦੀ ਲੜਾਈ ਨਹੀਂ ਹੈਗੀ, ਤੁਹਾਡਾ ਖੂਨ ਵੀ ਬਹੁਤ ਜ਼ਰੂਰੀ ਹੈਗਾ। ਇੱਥੇ ਅਮਰੀਕਾ ਨੇ ਵੀ ਦਾਅ ਲਾਉਣਾ ਹੈਗਾ, ਚਾਈਨਾ ਨੇ ਵੀ ਦਾਅ ਲਾਉਣਾ ਹੈਗਾ, ਵਰਲਡ ਦੀਆਂ ਪਾਵਰਾਂ ਤੇ ਤੁਹਾਡੀ ਜਵਾਨੀ ਦੇ ਉੱਤੇ ਵੀ ਅੱਖ ਹੈਗੀ, ਕਿਉਂਕਿ ਜਿੰਨੀ ਵੀ ਇੱਥੋਂ ਭਰਤੀ ਹੋਣੀ ਹੈਗੀ ਥਰਡ ਵਰਲਡ ਵਾਰ ਦੀ, ਉਹ ਪੰਜਾਬ ਤੋਂ ਹੋਣੀ ਹੈਗੀ। ਜਿਹੜੀ ਦਿੱਲੀ ਦੀ ਸਰਕਾਰ ਆ, ਉਹ ਤਾਂ ਇਸ ਚੀਜ਼ ਨੂੰ ਸਾਰੇ ਨੂੰ ਜਾਣਦੀ ਹੈਗੀ, ਪਰ ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਅਸੀਂ ਇਸ ਚੀਜ਼ ਦਾ ਕਦੇ ਕੋਈ ਨਹੀਂ ਕੀਤਾ, ਇਸ ਕਦੇ ਖਿਆਲ ਹੀ ਨਹੀਂ ਕਰਦੇ। ਤਾਂ ਮੇਰੀ ਇੱਕ ਬੇਨਤੀ ਹੈਗੀ ਕਿ ਸਾਨੂੰ ਵੱਧ ਤੋਂ ਵੱਧ ਜਿਹੜੇ ਸੈਮੀਨਾਰ ਕਰਾਉਣੇ ਚਾਹੀਦੇ ਹੈਗੇ ਇਸ ਚੀਜ਼ਾਂ ਦੇ ਬਾਰੇ, ਜਿੱਥੇ ਤੇ ਹਿਸਟੋਰੀਅਨ ਬੁਲਾਈਏ, ਜਿਹੜੇ ਇਕਨੋਮਿਕਸ ਨੂੰ ਜਾਣਦੇ ਆ, ਜਿਹੜੇ ਸਾਡੇ ਆਪਦੇ ਰਾਜ ਦੀ ਗੱਲ ਕਰਨਗੇ, ਸਾਡੇ ਕੋਲ ਕੀ ਕਮੀ ਰਹਿ ਗਈ ਹੈਗੀ ਉਹਦੇ ਬਾਰੇ ਕਰੀਏ, ਸਾਡੀ ਡੈਮੋਗ੍ਰਾਫੀ ਕਿਵੇਂ ਬਦਲੀ ਗਈ ਹੈਗੀ ਔਰ ਕਿਵੇਂ ਬਦਲੀ ਜਾ ਰਹੀ ਹੈਗੀ, ਉਹਦੇ ਬਾਰੇ ਅਸੀਂ ਕੁਝ ਵਿਚਾਰ ਕਰਨ ਦੇ ਲਈ ਅੱਜ ਅਸੀਂ ਇੱਥੇ ਨਾ ਕਰੀਏ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਡਾ ਇਹ ਸੰਘਰਸ਼ ਜਿਹੜਾ ਇੱਥੋਂ ਚੱਲਿਆ ਹੈਗਾ, ਇਹ ਅਗਲੇ ਪੜਾਅ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਬੱਚੇ ਨੂੰ ਅੱਜ ਦਾ ਬਹੁਤ ਸੌਖਾ ਹੈਗਾ, ਤੁਹਾਡੇ ਕੋਲ socialmedia ਹੈਗਾ, ਤੁਸੀਂ ਕਿਤੇ ਵੀ ਜਾ ਕੇ ਆਪਦੀ ਗੱਲ ਪਹੁੰਚਾ ਸਕਦੇ ਹੋਗੇ। ਤਾਂ ਮੈਂ ਤਾਂ ਇਹ ਕਹਿਣਾ ਕਿ ਵੀ ਤੁਸੀਂ ਤਾਂ ਆਪਾਂ ਤਾਂ ਕਹਿਣਾ ਕਿ ਸਾਨੂੰ ਪੰਜਾਬ 'ਚ ਨਹੀਂ ਵਸਣ ਦਿੰਦੇ, ਵਸਣ ਤੁਹਾਨੂੰ ਇਹ ਤੁਹਾਨੂੰ ਇਹ ਤੁਹਾਨੂੰ ਕੈਨੇਡਾ ਅਮਰੀਕਾ 'ਚ ਵੀ ਨਹੀਂ ਦਿੰਦੇ। ਹੁਣ ਕੈਨੇਡਾ ਦੇ ਵਿੱਚ ਹੈ ਕਿ ਤੁਸੀਂ ਅੱਜ ਮੈਂ ਦੇਖਿਆ ਪੰਜ ਸੌ ਬੁੱਧੀਜੀਵੀ ਇਕੱਠਾ ਹੋ ਗਿਆ, ਉਹ ਕਹਿੰਦੇ ਜੀ ਅਸੀਂ ਵੈਲੀਡੇਸ਼ਨ ਕਰਦੇ ਹਾਂ ਕਿ ਇਹ ਬਿਲਕੁਲ ਗਲਤ ਹੋ ਰਿਹਾ ਹੈਗਾ ਇਹਨਾਂ ਦੇ ਨਾਲ। ਮੈਂ ਪੰਜ ਸੌ ਬੁੱਧੀਜੀਵੀਆਂ ਨੂੰ ਦੱਸਣਾ ਚਾਹਣਾ ਕਿ ਜਿਸ ਵਕਤ ਕੈਨੇਡਾ ਦੇ ਵਿੱਚ ਜਾ ਕੇ ਗੋਰੇ ਵਸੇ ਹੈਗੇ, ਤਾਂ ਉਹਨਾਂ ਨੇ ਉਹਨਾਂ ਨੇ ਜਿਹੜਾ ਉੱਥੋਂ ਦੇ ਜਿਹੜੇ ਮੂਲ ਨਿਵਾਸੀ ਉਹਨਾਂ ਨੂੰ ਐਬੋਰੀਜਨਲ ਰਾਈਟਸ ਦਿੱਤੇ ਹੈਗੇ ਉਹਨਾਂ ਨੂੰ, ਉਹਨਾਂ ਦੇ ਜਿਹੜਾ ਉੱਥੇ ਇੰਡੀਅਨਸ ਨੇ, ਮੈਟਿਸ ਨੇ, ਐਸਕੀਮੋਸ ਨੇ, ਉਹਨਾਂ ਦੇ ਇੱਕ ਆਪ ਜਿਹੜੀ ਲੈਂਡ ਵੀ ਪ੍ਰੀਜ਼ਰਵ ਕੀਤੀ ਹੋਈ ਆ, ਉਹਨਾਂ ਦੇ ਜਿਹੜਾ ਸੱਭਿਆਚਾਰ ਪ੍ਰੀਜ਼ਰਵ ਕੀਤਾ। ਤੁਸੀਂ ਉਹਨਾਂ ਦੀਆਂ ਜ਼ਮੀਨਾਂ 'ਚ ਵੜ ਕੇ ਦਿਖਾਓ, ਤੁਹਾਡਾ ਕੋਈ ਕਤਲ ਕਰਦੇ, ਤੁਹਾਡੇ ਤੇ ਉੱਥੇ ਕਤਲ ਦਾ ਕੇਸ, ਉਹਨਾਂ ਦੇ ਕਤਲ ਦਾ ਕੇਸ ਨਹੀਂ ਚੱਲਦਾ ਹੈਗਾ। ਔਰ ਅੱਜ ਉਹਦੇ ਵਿੱਚ ਸਾਨੂੰ ਉਦਾਹਰਨ ਦੇ ਰਿਹਾ ਕੈਨੇਡਾ ਦੀ। ਇਸ ਕਰਕੇ ਪਰ ਉੱਥੋਂ ਸਾਨੂੰ ਇੱਕ ਚੀਜ਼ ਦਾ ਸਬਕ ਹੋਰ ਵੀ ਸਿੱਖਣਾ ਚਾਹੀਦਾ ਕਿ ਜਿੰਨੇ ਵੀ ਉਹ ਬੰਦੇ ਉੱਥੋਂ ਦੇ ਅਬੋਰੀਜਨਲਸ ਨੇ, ਮੂਲ ਨਿਵਾਸੀ ਨੇ ਕੈਨੇਡਾ ਦੇ ਨੇ, ਉਹ ਸਾਰੇ ਨਸ਼ਿਆਂ ਦੇ ਵਿੱਚ ਫਸਾਏ ਗਏ ਨੇ। ਤੇ ਜਾ ਕੇ ਕੈਲਗਰੀ ਦੇ ਬੱਸ ਸਟੈਂਡ ਦੇਖ ਲਿਓ, ਕਿਤੇ ਉਹਨਾਂ ਦੇ ਟ੍ਰੇਨ ਸਟੇਸ਼ਨ ਦੇਖ ਲਿਓ, ਵਿਨੀਪੈਗ ਦੇਖ ਲਿਓ, ਐਡਮਿੰਟਨ ਦੇਖ ਲਿਓ, ਜਿਹੜੇ ਨਸ਼ੇੜੀ ਡਿੱਗ ਰਹੇ ਹੁੰਦੇ ਆ, ਉਹ ਸਾਰੇ ਦੇ ਸਾਰੇ ਉੱਥੋਂ ਦੇ ਮੂਲ ਨਿਵਾਸੀ ਆ। ਇਸ ਕਰਕੇ ਆਉਣ ਵਾਲਾ ਭਵਿੱਖ ਦੇ ਪੰਜਾਬ ਦਾ ਉਹ ਉਵੇਂ ਨਾ ਹੋ ਜੇ। ਦੁਨੀਆ ਦਾ ਜਿਹੜਾ ਹੁਣ ਤੀਸਰਾ ਸੰਸਾਰ ਦੀ ਜਿਹੜੀ ਜੰਗ ਚੱਲੀ ਹੈ, ਇੱਥੋਂ ਸਾਡੀ ਕਿਸਮਤ ਲਿਖੀ ਜਾਣੀ ਹੈਗੀ। ਹੁਣ ਇਹ ਦੇਖਣਾ ਹੈਗਾ ਕਿ ਅਸੀਂ ਕਰਨਾ ਕੀ ਹੈਗਾ। ਔਰ ਦਿੱਲੀ ਨੂੰ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਤੁਸੀਂ ਤਾਂ ਹਜੇ ਬੋਲੇ ਨਹੀਂ ਸੀ, ਹੜ੍ਹ ਇਕੱਲੇ ਪੰਜਾਬ 'ਚ ਨਹੀਂ ਆਏ, ਹਿਮਾਚਲ 'ਚ ਵੀ ਆਏ, ਜੰਮੂ 'ਚ ਵੀ ਆਏ, ਪਰ ਈਰਾਨ ਸਾਡੇ ਹੱਕ 'ਚ ਬੋਲ ਰਿਹਾ ਸੀ। ਉਹਨੂੰ ਬੇਵਕੂਫ ਨਹੀਂ ਹੈ ਕਿ ਅਸੀਂ ਇਹ ਚੀਜ਼ਾਂ ਨੂੰ ਸਮਝਦੇ ਨਹੀਂ ਹੈ। ਇਸ ਕਰਕੇ ਮੈਂ ਇਸ ਗੱਲ ਤੇ ਹੀ ਮੈਂ ਕਹਿਣੀ ਚਾਹਣਾ ਕਿ ਜਿਹੜੀ ਇਹ ਲੜਾਈ ਹੈ, ਸਾਨੂੰ ਇੱਥੇ ਨਹੀਂ ਰੁਕਣੀ ਚਾਹੀਦੀ। ਸਾਨੂੰ ਬੜੇ ਸੰਜਮ ਔਰ ਠਹਿਰਾਅ ਦੇ ਨਾਲ ਬਿਨਾਂ ਕਿਸੇ ਵਾਇਲੈਂਸ ਤੋਂ, ਔਰ ਸਾਨੂੰ ਉਹਦੀ ਆਵਾਜ਼ ਚੱਕਣੀ ਚਾਹੀਦੀ ਹੈਗੀ ਔਰ ਵੱਧ ਤੋਂ ਵੱਧ ਆਪਦੀ ਅਸੀਂ ਕੌਮ ਦੇ ਲਈ ਕੀ ਕਰ ਸਕੀਏ, ਸਾਨੂੰ ਉਹਦੇ ਲਈ ਕਰਨਾ ਚਾਹੀਦਾ।